ਇਹ ਵੀ ਦੱਸ ਦਿਓ ਧਰਮਪਾਲ ਜੀ, ਆਮ ਤੌਰ ਤੇ ਦੇਖਿਆ ਜਾਂਦਾ ਜਿਹੜਾ ਇਹ ਆਮ ਲੋਕ ਇਹ ਸਮਝਦੇ ਆ ਵੀ ਸ਼ਾਇਦ ਇਹ ਕਿਸਾਨਾਂ ਦੇ ਮਸਲਾ ਹੈ। ਜਿਹੜੇ ਆਮ ਲੋਕ ਹੈ, ਖਾਸ ਤੌਰ ਤੇ ਜਿਹੜੇ ਜਿੱਦਾਂ ਟ੍ਰੇਡ ਯੂਨੀਅਨ ਨੇ ਹੋਰ ਸਮਰਥਨ ਦਿੱਤਾ, ਪੈਟਰੋਲੀਅਮ ਜਿਹੜਾ ਐਸੋਸੀਏਸ਼ਨ ਹੈ ਉਹਨਾਂ ਨੇ ਵੀ ਸਮਰਥਨ ਦਿੱਤਾ, ਕਿੰਨੀਆਂ ਯੂਨੀਅਨ ਮੁਲਾਜ਼ਮ ਜਥੇਬੰਦੀਆਂ ਨੇ ਵੀ ਸਮਰਥਨ ਦਿੱਤਾ ਕਿਸਾਨਾਂ ਨੂੰ। ਇਹ ਕੁਛ ਇੱਕ ਲੌਬੀ ਉਹ ਹੈ ਜਿਹੜੀ ਸਮਝ ਰਹੀ ਹੈ ਵੀ ਇਹ ਕਿਸਾਨਾਂ ਦਾ ਹੀ ਮਸਲਾ ਹੈ, ਜਦ ਕਿ ਐਮਐਸਪੀ ਦੀ ਗੱਲ ਇਹ ਹੈ ਵੀ ਜੇਕਰ ਵਾਕਿਆ ਹੀ ਸਰਕਾਰ ਇੱਕ ਰੇਟ ਤੈਅ ਕਰਦੀ ਹੈ, ਇੱਕ ਚੀਜ਼ ਦਸ ਰੁਪਏ ਦੀ ਜੇਕਰ ਉਹ ਕਿਸਾਨ ਦੀ ਵਿਕਦੀ ਹੈ, ਉਹਨੂੰ ਮਾਰਕੀਟ 'ਚ ਕਿੰਨੇ ਦੀ ਵਿਕਦੀ ਹੈ ਜੀ? ਉਹ ਚਾਲੀ ਰੁਪਏ ਦੀ।
ਚਾਲੀ ਰੁਪਏ।
ਜੇਕਰ ਉਹ ਦਸ ਰੁਪਏ ਦੀ ਵਿਕਦੀ ਹੈ, ਦਸ ਰੁਪਏ ਦੀ ਕੋਈ ਖਰੀਦਦਾ ਕਿਸਾਨ ਤੋਂ, ਤਾਂ ਇਹ ਵੀ ਸੱਚ ਹੈ ਉਹ ਆਮ ਲੋਕ ਜਿਹੜੇ ਖਰੀਦਦਾਰ ਹੈ ਉਹਨਾਂ ਨੂੰ ਵੀ ਪਤਾ ਵੀ ਦਸ ਦੀ ਜੇ ਅਸੀਂ ਕੋਈ ਬਾਈ ਜੀ ਇਹਨਾਂ ਨੇ ਖਰੀਦੀ ਹੋਈ ਆ, ਵੀਹ ਤੋਂ ਵੱਧ ਨਹੀਂ ਵੇਚ ਸਕਦਾ।
ਦੇਖੋ, ਮੈਂ ਖੇਤੀ ਕਰਦਾ, ਮੈਂ ਸਬਜ਼ੀ ਦੀ ਖੇਤੀ ਵੀ ਕਰਦਾ, ਕਣਕ ਦੀ ਵੀ ਕਰਦਾ।
ਜੀ।
ਜੇ ਐਮਐਸਪੀ ਕਿਸੇ ਚੀਜ਼ ਤੇ ਹੋਵੇ, ਮੰਨ ਲਓ ਇਹ ਕਿਸੇ ਮੰਨ ਲਓ ਆਪਾਂ ਇੱਕ ਪ੍ਰੋਡਕਟ ਮੰਨਦੇ ਗੋਭੀ ਤੇ ਸਬਸਿਡੀ ਇਹ ਦੇ ਦਿੰਦੇ ਐਮਐਸਪੀ ਦਸ ਰੁਪਏ, ਰੇਟ ਆ ਗਿਆ ਵੀ ਦਸ ਰੁਪਏ, ਕੋਈ ਦੁਕਾਨਦਾਰ ਵੀਹ ਰੁਪਏ ਤੋਂ ਉੱਪਰ ਵੇਚੂਗਾ ਹੀ ਨਹੀਂ।
ਹੂੰ ਹੂੰ ਹੂੰ
ਮੰਡੀ ਦੇ ਵਿੱਚ ਗੋਭੀ ਵਿਕਦੀ ਛੇ ਰੁਪਏ, ਦੁਕਾਨ ਤੇ ਵਿਕਦੀ ਚਾਲੀ ਰੁਪਏ।
ਲਸਣ ਦੇਖ ਲਓ ਪੰਜ ਸੌ ਰੁਪਇਆ,
ਲਸਣ ਚਾਰ ਸੌ ਰੁਪਈਆ, ਪੰਜ ਸੌ ਰੁਪਈਆ ਰੇਟ ਹੋ ਗਿਆ ਵਾ ਜੀ।
ਹਾਂ, ਜਾ ਕੇ ਕਿਸਾਨ ਤੋਂ ਖਰੀਦਿਆ ਇੰਨੇ ਦਾ।
ਇਹ ਸਾਰਾ ਜਿਹੜਾ ਇਹ ਮਸਲਾ ਹੈ, ਲੋਕਾਂ ਨੂੰ ਐ ਲੱਗਦਾ ਕਿਸਾਨਾਂ ਦਾ, ਕਿਸਾਨਾਂ ਦਾ ਨਹੀਂ, ਇਹ ਉਹਨਾਂ ਦਾ ਜਿਨ੍ਹਾਂ ਨੇ ਰੋਟੀ ਖਾਣੀ।
ਬਿਲਕੁਲ ਬਿਲਕੁਲ
ਜਿਹੜਾ ਵੀ ਬੰਦਾ ਰੋਟੀ ਖਾਂਦਾ ਉਹਦਾ ਇਹ ਮਸਲਾ ਹੈ, ਜਿਹੜਾ ਰੋਟੀ ਨਹੀਂ ਖਾਂਦਾ ਉਹਦਾ ਇਹ ਮਸਲਾ ਨਹੀਂ ਹੈ।
ਬਿਲਕੁਲ ਬਿਲਕੁਲ
ਚਾਹੇ ਉਹ ਦੁਕਾਨਦਾਰ ਹੈ, ਚਾਹੇ ਕੋਈ ਵੀ ਹੈ, ਉਹਨਾਂ ਦਾ ਇਹ ਮਸਲਾ ਹੈ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਰੇ ਲੋਕ ਇਕੱਠੇ ਹੋ ਜਾਓ। ਜੇ ਤੁਸੀਂ ਰੋਟੀ ਖਾਣੀ ਹੈ ਤਾਂ ਤੁਸੀਂ ਇਹਨਾਂ ਲੋਕਾਂ ਦਾ ਸਾਥ ਦਿਓ, ਇਹਨਾਂ ਦੇ ਨਾਲ ਚੱਲੋ, ਨਹੀਂ ਤਾਂ ਤੁਹਾਡੇ ਵਾਸਤੇ ਔਖਾ ਹੋ ਜਾਊਗਾ, ਕਿਉਂਕਿ ਕਿਸਾਨ ਨੇ ਤਾਂ ਆਪਣੇ ਜੋਗਾ ਉਗਾ ਹੀ ਲੈਣਾ।
ਬਿਲਕੁਲ ਬਿਲਕੁਲ। ਤੇ ਦੋਸਤੋ ਇਹ ਵੀ ਸੱਚ ਹੈ ਕਿਉਂਕਿ ਨਮਕ ਤੋਂ ਇਲਾਵਾ ਜਿਹੜਾ ਹੈ, ਨਮਕ ਤੋਂ ਬਿਨਾ ਕੋਈ ਵੀ ਇਦਾਂ ਦੀ ਚੀਜ਼ ਹੈ ਨਹੀਂ ਜਿਹੜੀ ਕਿਸਾਨ ਤੋਂ ਬਗੈਰਾ ਕੋਈ ਉਗਾਉਂਦਾ ਹੈ। ਕਿਸ ਹਰ ਚੀਜ਼ ਜਿਹੜੀ ਰਸੋਈ ਦੀ ਹਰ ਚੀਜ਼ ਹੈ ਜਿਹੜੀ ਉਹ ਕਿਸਾਨ ਦੇ ਹੱਥੋਂ ਹੀ ਹੋ ਕੇ ਉਹ ਉਗਾਉਂਦਾ ਹੈ, ਉਹਨੂੰ ਪਾਲਦਾ ਹੈ, ਬੜੀ ਕਰਕੇ ਤਾਂ ਮਾਰਕੀਟ ਚ ਆਉਂਦੀ ਹੈ, ਤਾਂ ਅਸੀਂ ਰੋਟੀ ਖਾਂਦੇ ਹਾਂ। ਸਾਡੇ ਧਰਮਪਾਲ ਜੀ ਖੜੇ ਹੈ, ਕਿਸਾਨ ਯੂਨੀਅਨ ਜੰਮੂ, ਹਾਂ, ਉਹਨਾਂ ਦੇ ਆਗੂ ਖੜੇ ਆ ਨਾਲ, ਇਹਨਾਂ ਤੋਂ ਵੀ ਜਾਣਨਾ ਚਾਹਾਂਗੇ।
ਜਮਹੂਰੀ ਕਿਸਾਨ ਸਭਾ, ਜਮਹੂਰੀ ਕਿਸਾਨ ਸਭਾ ਪੰਜਾਬ।
ਧਰਮਪਾਲ ਜੀ, ਤੁਹਾਨੂੰ ਕਿਆ ਲੱਗਦਾ ਅਜਿਹਾ ਕਿਹੜਾ ਵੱਡਾ ਕਾਰਨ ਹੈ ਜਿਹੜਾ ਮੋਦੀ ਸਰਕਾਰ ਨੇ ਜਦੋਂ ਐਲਾਨ ਕਰਤਾ ਵੀ ਅਸੀਂ ਵਾਪਸ ਲਵਾਂਗੇ ਕਾਨੂੰਨ, ਤੁਹਾਨੂੰ ਕਿਆ ਲੱਗਦਾ ਵੀ ਕਿਹੜਾ ਵੱਡਾ ਕਾਰਨ ਹੈ ਜਿਸ ਕਰਕੇ ਉਹਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਜਾ ਰਿਹਾ?
ਮੋਦੀ ਦੀ ਹੈਂਕੜਸ਼ਾਹੀ ਸਭ ਤੋਂ ਬੜਾ ਕਾਰਨ ਹੈ ਜੀ।
ਜੀ।
ਜਿਹੜਾ ਉਹ ਆਪਣੇ ਆਪ ਨੂੰ ਸਮਝਦਾ ਨਾ ਵੀ ਹੁਣ ਸ਼ਾਇਦ ਮੈਂ ਮਰਨਾ ਨਹੀਂ, ਮੈਂ ਉਤਰਨਾ ਨਹੀਂ, ਮੈਂ ਜਾਣਾ ਨਹੀਂ, ਮੈਂ ਆਹ ਕਰ ਦੇਣਾ, ਮੈਂ ਉਹ ਕਰ ਦੇਣਾ, ਮੋਦੀ ਹੈ ਤਾਂ ਮੁਮਕਿਨ ਹੈ। ਮੈਨੂੰ ਲੱਗਦਾ ਇਹਦੇ ਅੰਦਰ ਕੋਈ ਆਤਮਾ ਇਹੋ ਜਿਹੀ ਬਸ ਗਈ ਵੀ ਜਿਹੜੀ ਇਹਨੂੰ ਹੁਣ ਕੰਮ ਨਹੀਂ ਕਰਨ ਦੇ ਰਹੀ। ਹੁਣ ਇਹਨੇ ਉਹ ਜਾਂ ਤਾਂ ਆਤਮਾ ਜਦ ਤੱਕ ਨਿਕਲਦੀ ਨਹੀਂ ਇਹਦੇ ਅੰਦਰੋਂ, ਉਹ ਇਹਨੇ ਇਹਨੇ ਦੇਸ਼ ਦਾ ਕੁਝ ਨਹੀਂ ਕਰਨ ਦੇਣਾ।
ਹੂੰ
ਇਹਦੀ ਆਤਮਾ ਪਹਿਲਾਂ ਕਿਸਾਨਾਂ ਨੇ ਕੱਢੀ ਤੀ, ਹੁਣ ਸਾਡੇ ਵੀਰ ਜਿਹੜੇ ਦੂਜੀ ਵਾਰ ਗਏ ਐ, ਅਸੀਂ ਵੀ ਉਹਨਾਂ ਦੇ ਮਗਰ ਜਾਣ ਨੂੰ ਤਿਆਰ ਹੈ। ਜਿੱਦਣ ਸਾਡੀ ਕਾਲ ਆ ਗਈ, ਅਸੀਂ ਮਗਰ ਜਾਣ ਨੂੰ ਤਿਆਰ ਹੈ। ਇਹਦੇ ਚੋਂ ਉਹ ਆਤਮਾ ਕੱਢ ਕੇ ਇਹਨੂੰ ਦੇਸ਼ ਨੂੰ ਸਹੀ ਰਸਤੇ ਤੇ ਲਿਆਉਣਾ ਪੈਣਾ।
ਅੱਛਾ, ਜਿਹੜੇ ਹਰਿਆਣਾ ਸਰਕਾਰ ਨੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕਿੰਨੀ ਜਗ੍ਹਾ ਤੇ ਜਿਹੜੀਆਂ ਰੋਡਾਂ ਜਾਮ ਕਰਤੀਆਂ, ਹਰਿਆਣਾ ਪੂਰਾ ਸੀਲ ਕਰਤਾ। ਔਰ ਅੱਗੇ ਦਿੱਲੀ ਨਾ ਜਾਣ ਦੀ ਮੁੱਖ ਵਜ੍ਹਾ ਤੁਹਾਨੂੰ ਸਰਕਾਰ ਨੂੰ ਕਿਆ ਡਰ ਲੱਗਦਾ ਵੀ ਇਸ ਟਾਈਮ ਪਿਛਲੀ ਵਾਰ ਆਹ ਮਾਹੌਲ ਹੋਇਆ ਸੀ, ਇਸ ਟਾਈਮ ਕਿਆ ਲੱਗਦਾ ਤੁਹਾਨੂੰ?
ਦੇਖੋ, ਹਰਿਆਣਾ ਸਰਕਾਰ ਨੇ ਬੈਰੀਕੇਡ ਲਾਏ, ਪਿਛਲੀ ਵਾਰ ਵੀ ਲਾਏ, ਕੋਈ ਗੱਲ ਨਹੀਂ ਲਾਏ, ਉਹ ਅਸੀਂ ਤੋੜਾਂਗੇ।
ਬਿਲਕੁਲ।
ਪਰ ਜਿਹੜੇ ਪੰਜਾਬ ਦੇ ਵਿੱਚ ਉਨੀ ਬੰਬ ਸਿੱਟੇ, ਅਥਰੂ ਗੈਸ ਦੇ ਗੋਲੇ ਸਿੱਟੇ, ਪਲਾਸਟਿਕ ਦੀਆਂ ਗੋਲੀਆਂ, ਹਲੇ ਸਾਡੇ ਕਿਸਾਨ ਵੀਰ ਪੰਜਾਬ ਦੇ ਵਿੱਚ ਬੈਠੇ ਆ, ਉਹ ਤੇ ਗੋਲੀਆਂ ਦਾਗਣ ਦਾ ਕਿਆ ਮਤਲਬ ਹੈ?
ਹੂੰ ਬਿਲਕੁਲ।
ਸਾਡੀ ਸਰਕਾਰ ਨੇ ਕਿਉਂ ਮੂੰਹ ਦੇ ਵਿੱਚ ਘੁੰਗਰੀਆਂ ਪਾਈਆਂ ਹੋਈਆਂ?
ਪੰਜਾਬ
ਕਿਉਂ ਨਹੀਂ ਬੋਲਦੀ ਪੰਜਾਬ ਸਰਕਾਰ ਵੀ ਸਾਡੇ ਏਰੀਏ ਦੇ ਵਿੱਚ, ਪੰਜਾਬ ਦੇ ਵਿੱਚ ਕਿਸਾਨ ਬੈਠੇ, ਕੋਈ ਕਿਸਾਨ ਹਲੇ ਹਰਿਆਣੇ ਦੀ ਵਿੱਚ ਐਂਟਰ ਨਹੀਂ ਹੋਇਆ, ਉੱਥੋਂ ਗੋਲੀਆਂ ਚਲਾਉਣ ਦਾ ਕਿਆ ਮਤਲਬ ਹੈ?
ਬਿਲਕੁਲ ਬਿਲਕੁਲ। ਹੂੰ
ਇਹ ਦੇਸ਼ ਦਾ ਗ੍ਰਹਿ ਮੰਤਰੀ ਕਿਆ ਕਰ ਰਿਹਾ?
ਬਿਲਕੁਲ ਬਿਲਕੁਲ।
ਇੱਕ ਦੇ ਇਹ ਕੋਈ ਪੰਜਾਬ ਜਿਹੜਾ ਹੈ, ਪੰਜਾਬ ਦੇਸ਼ ਤੋਂ ਬਾਹਰ ਨਹੀਂ ਹੈ, ਪਾਕਿਸਤਾਨ ਦੀ ਫੌਜ ਨੇ ਕਿਤੇ ਉੱਥੇ ਹਮਲਾ ਨਹੀਂ ਕਰਿਆ ਵਾ।
ਬਿਲਕੁਲ।
ਇਹ ਇੱਕ ਲੋਕ ਆਪਣਾ ਹੱਕ ਵਾਸਤੇ ਜਾ ਰਹੇ, ਜਿਨ੍ਹਾਂ ਦਾ ਹੱਕ ਨਹੀਂ ਸੁਣਦੇ। ਇਹ ਇਹ ਹੱਕ ਸੁਣਨਾ ਹੀ ਪੈਣਾ, ਕਿਉਂਕਿ ਜਿੱਦਣ ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ, ਹਰਿਆਣੇ ਤੋਂ ਚੜੂਨੀ ਸਾਹਿਬ ਨੇ ਕਾਲ ਦਿੱਤੀ, ਯੂਪੀ ਤੋਂ ਟਿਕੈਤ ਸਾਹਿਬ ਨੇ ਕਾਲ ਦਿੱਤੀ, ਇਹਨਾਂ ਦੇ ਜਿਹੜੇ ਬੈਰੀਗੇਟ ਆ ਉਹ ਤਿੰਨ ਮਿੰਟ ਦੇ ਵਿੱਚ ਅਸੀਂ ਅਡਾਏ ਤੇ ਤਿੰਨ ਮਿੰਟ ਦੇ ਵਿੱਚ ਅਡਾ ਦੇਵਾਂਗੇ। ਇਹ ਖੱਟਰ ਨੂੰ ਸਮਝ ਜਾਣਾ ਚਾਹੀਦਾ, ਕੋਈ ਤੇਰੇ ਬੈਰੀਗੇਟ ਨਹੀਂ ਟਿਕਣੇ, ਕੋਈ ਤੇਰਾ ਕੁਝ ਨਹੀਂ ਟਿਕਣਾ। ਤੈਂ ਜਿਹੜੇ ਹੋਰ ਸਟੇਟਾਂ ਤੋਂ ਚੱਕ ਕੇ ਸੀਆਰਪੀ ਬੀਐਸਐਫ ਪਿੱਛੇ ਲਾਤੀ, ਤੂੰ ਆਪਣੇ ਹਿਮਾਚਲ ਪੁਲਿਸ ਮੋਹਰੇ ਲਾ, ਫੇਰ ਦੇਖੋ ਬੈਰੀਗੇਟ ਟਿਕਦੇ ਆ। ਉਹ ਟਾਰਗੇਟ ਕਰ ਕਰਕੇ ਟਾਰਗੇਟ ਕਰ ਕਰਕੇ ਸਾਡੇ ਸਰਦਾਰ ਕਿਸਾਨਾਂ ਦੇ ਉੱਪਰ ਜਿਹੜੇ ਆ ਉਹ ਫਾਇਰ ਕਰ ਰਹੇ। ਬੜੀ ਮਾੜੀ ਗੱਲ ਹੈ। ਅਸੀਂ ਇਹਨਾਂ ਦੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੁਰਜ਼ੋਰ ਨਿੰਦਾ ਕਰਦੇ ਹਾਂ। ਇਹਨਾਂ ਨੂੰ ਇਹ ਗੱਲ ਤੇ ਸਮਝ ਜਾਣਾ ਚਾਹੀਦਾ ਕਿ ਜੇ ਅਸੀਂ ਇਸ ਕੰਮ ਤੋਂ ਬਾਜ਼ ਨਹੀਂ ਆਏ ਤਾਂ ਇੱਕ ਇਹੋ ਜਿਹਾ ਟਾਈਮ ਆ ਜਾਣਾ ਵੀ ਇਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਘਰ ਤੋਂ ਫੜ ਫੜ ਕੇ, ਜਿੱਦਾਂ ਪਹਿਲਾਂ ਇਹਨਾਂ ਦੇ ਘਰਾਂ ਤੋਂ ਫੜ ਫੜ ਕੇ ਬਾਹਰ ਕੱਢੇ ਤੇ ਉਹ ਅਸੀਂ ਫੇਰ ਬਾਹਰ ਕੱਢਣ ਨੂੰ ਅਸੀਂ ਤਿਆਰ ਹੈ।
ਬੀਜੇਪੀ।
ਬੀਜੇਪੀ ਵਾਲੇ ਸੁਧਰ ਜਾਣ ਇਸ ਗੱਲ ਤੇ।
ਅੱਛਾ।
ਪੰਜਾਬ ਬੀਜੇਪੀ ਦਾ ਪ੍ਰਧਾਨ ਜਿਹੜਾ ਬਹੁਤ ਉੱਚੀ ਉੱਚੀ ਹੱਥ ਕਰ ਕਰਕੇ ਗੱਲਾਂ ਕਰਦਾ, ਉਹ ਸਮਝ ਜਾਵੇ ਅੱਜ ਉਹ ਕਿੱਥੇ ਵੜਿਆ ਵਾ, ਅੱਜ ਉਹ ਕਿਉਂ ਨਹੀਂ ਬੋਲ ਰਿਹਾ? ਪੰਜਾਬ ਦੇ ਕਿਸਾਨਾਂ ਦੇ ਗੋਲੀਆਂ ਚੱਲ ਰਹੀਆਂ, ਹਮਾ ਹਰਿਆਣੇ ਦਾ ਬੀਜੇਪੀ ਸਰਕਾਰ ਚਲਾ ਰਹੀ।
ਬਿਲਕੁਲ।
ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹ ਪੰਜਾਬ ਜਿਹੜੀ ਬੀਜੇਪੀ ਹੈ ਉਹ ਆਪਣੇ ਆਪਣੇ ਸਿੱਧੇ ਹੋ ਕੇ ਆਪਣੇ ਬਿਆਨ ਤੇ ਆ ਜਾਣ, ਨਹੀਂ ਤਾਂ ਫਿਰ ਬੀਜੇਪੀ ਪੰਜਾਬ ਵੀ ਤਿਆਰ ਰਹੇ।